ਰੱਖਿਆ ਕਰੋ ਮਹਾਰਾਜ ਗੁਰੂ ਜੀ, ਰੱਖਿਆ ਕਰੋ, ਰੱਖਿਆ ਕਰੋ, ਰੱਖਿਆ ਕਰੋ ਮਹਾਰਾਜ ਗੁਰੂ ਜੀ, ਰੱਖਿਆ ਕਰੋ। ਵਾਹਿਗੁਰੂ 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 ਵਾਹਿਗੁਰੂ। ਗੁਰਾ ਇਕ ਦੀ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨ ਵਾਈ, ਸੋ ਮੈਂ ਵਿਸਰ ਨ ਜਾਈ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ। ਤਿਸੇ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ। ਤਿਸੇ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਪੋ ਕੀਹਾ ਕਾੜਾ ਜੀਓ। ਵਾਹਿਗੁਰੂ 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 ਵਾਹਿਗੁਰੂ। ਕਿਰਪਾ ਕਰੋ ਗੁਰੂ ਸਾਹਿਬਾਨ, ਅਰਦਾਸ ਤੁਹਾਡੇ ਚਰਨਾਂ ਪਾਸ। ਪੰਜਾਬ ਵਿੱਚ ਆਈ ਹੜ੍ਹਾਂ ਨੂੰ ਰੋਕ ਲਾਓ। ਅਰਦਾਸਾਂ ਬੇਨਤੀਆਂ ਗੁਰੂ ਜੀ ਪਾਸ। ਸੰਗਤਾਂ ਦਾ ਭਲਾ ਕਰੋ, ਅਸੀਸਾਂ ਦੇਵੋ। ਇਸ ਕਾ ਸਾਹਿਬ ਡਾਢਾ ਹੋਏ, ਇਸ ਨੂੰ ਮਾਰ ਨਾ ਸਕੇ ਕੋਈ। ਵਿੱਚ ਕਰਤਾ ਪੁਰਖ ਲੋਆ, ਵਾਲ ਨਾ ਵਿੰਗਾ ਹੋਆ। ਕਿਰਪਾ ਕਰੋ ਜੀ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਹੇ ਨਿਮਾਣੀਆਂ ਦੇ ਮਾਣ, ਨਿਤਾਣੀਆਂ ਦੇ ਤਾਣ, ਸੱਚੇ ਪਿਤਾ ਵਾਹਿਗੁਰੂ ਜੀਓ। ਧੰਨ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਓ। ਧੰਨ ਗੁਰੂ ਗ੍ਰੰਥ ਸਾਹਿਬ ਸਿੰਘ ਜੀ ਮਹਾਰਾਜ ਸੱਚੇ, ਆਪ ਜੀ ਨੇ ਮੱਖਣ ਸ਼ਾਹ ਲੁਬਾਣਾ ਡੁੱਬਦਾ ਬੇੜਾ ਪਾਰ ਲਾਇਆ ਸੀ ਮਹਾਰਾਜ ਜੀਓ। ਹੁਣ ਪੰਜਾਬ ਅੰਦਰ ਹੜ੍ਹਾਂ ਦੀ ਮਾਰ ਪੈ ਰਹੀ, ਮਹਾਰਾਜ ਰੋਕਾ ਲਾਓ। ਜਲੇ ਹੈ ਥਲੇ ਹੈ ਸਭ ਮਹਾਰਾਜ ਤੇਰੇ ਹੁਕਮ ਅੰਦਰ ਨੇ। ਸਭ ਦਰਿਆ ਵੀ ਸਭ ਪਾਣੀ ਤੇਰੇ ਹੁਕਮ ਤੇ ਵਗ ਰਿਹਾ ਹੈ। ਮਹਾਰਾਜ, ਇਸ ਕਲਯੁਗੀ ਜੀਵ ਹਾਂ, ਸਾਡੀਆਂ ਭੁੱਲਾਂ ਨਾ ਚਿਤਾਰੋ, ਖਿਮਾ ਦੀ ਮਾਫੀ ਬਖਸ਼ ਕੇ ਮਹਾਰਾਜ ਭਲਾ ਕਰੋ, ਸੁਖ ਸ਼ਾਂਤੀ।
ਵਾਹਿਗੁਰੂ। ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ, ਸਭ ਦਾ ਭਲਾ ਕਰਨਾ। ਸੰਗਤਾਂ ਅਰਦਾਸਾਂ ਆਪ ਜੀ ਦੇ ਚਰਨਾਂ ਦੇ ਕੋਲ ਨੇ ਮਹਾਰਾਜ ਜੀ। ਸੇਵਕ ਕੀ ਅਰਦਾਸ ਪਿਆਰੇ, ਜਪ ਜੀ ਪ੍ਰਭੂ ਚਰਨ ਤੁਮਾਰੇ, ਬਿਰਤੀ ਕਦੇ ਨ ਹੋਵਈ। ਨਾਨਕ ਕੀ ਅਰਦਾਸ, ਨਾਨਕ ਬੋਲ ਗੋਬਿੰਦ ਕਾ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਦਾਸ। ਮਹਾਰਾਜ ਜੀ ਭਲਾ ਕਰੋ। ਪੰਜਾਬ ਵਿੱਚ ਬਹੁਤ ਹੜ੍ਹ ਆਏ ਨੇ, ਸੰਗਤਾਂ ਬਹੁਤ ਪਰੇਸ਼ਾਨ, ਜਾਨ ਮਾਲ ਨੁਕਸਾਨ ਹੋ ਰਿਹਾ। ਮਹਾਰਾਜ ਜੀ ਬਖਸ਼ ਲੋ। ਸਭ ਦਰਿਆ ਸੱਚੇ ਪਾਤਸ਼ਾਹ ਤੇਰੇ ਹੁਕਮ ਅੰਦਰ, ਹੁਕਮ ਅੰਦਰ ਸਭ ਕੋ ਬਾਹਰ ਨਾ ਹੋਏ। ਬਖਸ਼ ਲੋ ਮਹਾਰਾਜ, ਕਲਯੁਗੀ ਜੀਵਾਂ ਬਹੁਤ ਗਲਤੀਆਂ ਨੇ, ਬਖਸ਼ ਲੈਣਾ, ਸਾਡੀ ਗਲਤੀਆਂ ਨਾ ਚਿਤਾਰੋ। ਭਲਾ ਕਰੋ ਮਹਾਰਾਜ ਜੀ, ਭਲਾ ਕਰੋ, ਬਖਸ਼ੋ ਮਹਾਰਾਜ ਜੀ। ਅਰਦਾਸਾਂ ਪ੍ਰਵਾਨ ਕਰੋ। ਸੰਗਤਾਂ ਸਭ ਦੂਰ ਦਰਾਡੇ ਤੋਂ, ਦੇਸਾਂ ਵਿਦੇਸਾਂ ਤੋਂ, ਘਰਾਂ ਵਿੱਚ ਗੁਰਦੁਆਰਾ ਸਭ ਅਰਦਾਸਾਂ ਹੋ ਰਹੀਆਂ ਨੇ। ਆਪ ਹੀ ਕਿਰਪਾ ਕਰੋ ਮਹਾਰਾਜ, ਬਖਸ਼ ਲੋ, ਬਖਸ਼ ਲੋ ਜੀ, ਬਖਸ਼ ਲੋ। ਸੱਚੇ ਪਾਤਸ਼ਾਹ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ ਮੇਰੇ ਮਾਲਕ ਜੀ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਬੇਰ ਪਾਓ, ਡੁੱਬਦੇ ਪੱਥਰ ਤਾਰੇ। ਹੇ ਸੱਚੇ ਪਾਤਸ਼ਾਹ ਜੀਓ, ਤੁਮਰੀ ਸਰਣਾ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਜਿਵੇਂ ਮਹਾਰਾਜ ਆਪ ਜੀ ਨੇ ਮੱਖਣ ਸ਼ਾਹ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲਾਇਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਆਪ ਕਿਰਪਾ ਕਰੋ। ਡੁੱਬਦਾ ਬੇੜਾ ਪੰਜਾਬ ਦਾ, ਪਾਣੀ ਬਹੁਤ ਆ ਗਿਆ ਮਹਾਰਾਜ, ਸਤਲੁਜ ਦਰਿਆ, ਦਰਿਆ ਸੱਚੇ ਸਤਲੁਜ ਜੀ ਠਾਠਾ ਮਾਰਿਆ ਮਹਾਰਾਜ ਜੀ, ਇਲਾਕੇ ਵਾਲੇ ਲੋਕ ਬਹੁਤ ਤੰਗ ਨੇ। ਆਪ ਕਿਰਪਾ ਕਰੋ, ਰਹਿਮਤਾਂ ਕਰੋ ਸੱਚੇ ਪਾਤਸ਼ਾਹ, ਕਿਰਪਾ ਕਰੋ, ਕਿਰਪਾ ਕਰੋ ਮਹਾਰਾਜ ਜੀ। ਆਪ ਮਿਹਰ ਕਰਨੀ, ਮਿਹਰ ਕਰਨੀ, ਭਲਾ ਕਰੋ ਸੱਚੇ ਪਾਤਸ਼ਾਹ, ਬਖਸ਼ ਲਓ, ਬਖਸ਼ ਮਹਾਰਾਜ ਜੀ। ਇਹ ਦੁਨੀਆ ਤੁਹਾਡੀ ਹੈ ਮਹਾਰਾਜ ਜੀ, ਆਪ ਹੀ ਕਿਰਪਾ। ਅਵਲ ਅੱਲਾ ਨੂਰ।